ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Brief punjab channel ਵਿੱਚ। ਦੋਸਤੋ, ਅੱਜ ਤੁਹਾਡੇ ਨਾਲ ਕਰਾਂਗੇ ਅਸੀਂ ਪੁਰਾਣੇ ਪੰਜਾਬ ਦੀਆਂ ਗੱਲਾਂ ਕਿ ਅੱਜ ਤੋਂ ਕੋਈ 40 ਸਾਲ ਪਹਿਲਾਂ ਕਿਹੋ ਜਿਹਾ ਹੁੰਦਾ ਸੀ ਪੁਰਾਣਾ ਪੰਜਾਬ। ਨਾਲ ਹੀ ਤੁਹਾਨੂੰ ਦੱਸਾਂਗੇ ਕਿ ਇਹ ਜਗ੍ਹਾ ਕਿੱਥੇ ਬਣੀ ਹੋਈ ਹੈ ਤੇ ਜਿਸ ਜਿਸ ਨੂੰ ਪਤਾ ਹੈ ਉਹ ਕਮੈਂਟਾਂ ਦੇ ਵਿੱਚ ਪਹਿਲਾਂ ਹੀ ਇਸ ਜਗ੍ਹਾ ਦਾ ਨਾਮ ਜ਼ਰੂਰ ਦੱਸ ਦਿਓ ਤੇ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਨੂੰ ਇਸ ਜਗ੍ਹਾ ਦਾ ਨਾਮ ਅਸੀਂ ਜ਼ਰੂਰ ਦੱਸਾਂਗੇ। ਸੋ ਆਓ ਸ਼ੁਰੂ ਕਰਦੇ ਹਾਂ ਪੰਜਾਬੀ ਵਿਰਸੇ ਤੋਂ। ਦੋਸਤੋ, ਇਹ ਸੀ ਪੰਜਾਬ ਦਾ ਪੁਰਾਣਾ ਪੰਜਾਬੀ ਵਿਰਸਾ। ਜੇ ਕੋਈ ਘਰਾਂ ਦੇ ਵਿੱਚ ਕੋਈ ਮਿਊਜ਼ਿਕ ਹੁੰਦਾ ਸੀ ਜਾਂ ਕੋਈ ਮਨੋਰੰਜਨ ਦੇ ਸਾਧਨ ਹੁੰਦੇ ਸੀ ਤਾਂ ਉਹ ਅੱਜ ਤੋਂ 40-50 ਸਾਲ ਪਹਿਲਾਂ ਇਸ ਤਰੀਕੇ ਦੇ ਹੁੰਦੇ ਸਨ। ਇੱਦਾਂ ਦੇ ਪੁਰਾਣੇ ਟੀਵੀ, ਗ੍ਰਾਮੋਫੋਨ, ਪੁਰਾਣੀਆਂ ਫੁਲਕਾਰੀਆਂ, ਇਹ ਸਾਰਾ ਪੰਜਾਬ ਦੇ ਪੁਰਾਣੇ ਬਰਤਨ, ਇਹ ਲੋਕ ਪੰਜਾਬੀ ਲੋਕ ਇਹਨਾਂ ਬਰਤਨਾਂ ਦੀ ਵਰਤੋਂ ਕਰਦੇ ਸਨ। ਦੋਸਤੋ, ਜਿਵੇਂ ਜਿਵੇਂ ਵਿਗਿਆਨ ਨੇ ਤਰੱਕੀ ਕੀਤੀ ਹੈ, ਉਵੇਂ ਉਵੇਂ ਹੁਣ ਸਮਾਰਟ ਫੋਨਾਂ ਨੇ ਡਾਕਖਾਨਿਆਂ ਦੀ ਜਗ੍ਹਾ ਲੈ ਲਈ ਹੈ ਅਤੇ ਇਹ ਬਿਲਕੁਲ ਖਤਮ ਹੀ ਹੋ ਚੁੱਕੇ ਹਨ। ਸੋ ਇਹ ਆ ਪੰਜਾਬ ਦੀ ਪੁਰਾਣੀ ਕਲਾਸ, ਸਰਕਾਰੀ ਸਕੂਲਾਂ ਵਿੱਚ ਬੱਚੇ ਕਿੱਦਾਂ ਪੜ੍ਹਦੇ ਸਨ ਦਰੀਆਂ ਉੱਤੇ ਬੈਠ ਕੇ। ਜੋ ਇਹ ਬੱਚਿਆਂ ਨੂੰ ਸਜ਼ਾਵਾਂ ਦਿੱਤੀਆਂ ਹੋਈਆਂ, ਉਹਨਾਂ ਨੂੰ ਮੁਰਗੇ ਬਣਾਇਆ ਹੋਇਆ, ਇਹ ਵੀ ਅੱਜ ਕੱਲ੍ਹ ਕਿਸੇ ਕਿਸੇ ਸਕੂਲ ਦੇ ਵਿੱਚ ਹੀ ਭਾਵੇਂ ਹੋਵੇ, ਨਹੀਂ ਤੇ ਇਹ ਚੀਜ਼ਾਂ ਅੱਜ ਕੱਲ੍ਹ ਪੰਜਾਬ ਦੇ ਵਿੱਚੋਂ ਅਲੋਪ ਹੋ ਚੁੱਕੀਆਂ ਹਨ।
ਮਾਮੀ ਜੀ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਪੰਜਾਬੀ ਪੁਰਾਣਾ ਵਿਰਸਾ ਬਣਿਆ ਹੋਇਆ ਹੈ, ਇਹ ਬਣਿਆ ਹੋਇਆ ਹੈ ਜਲੰਧਰ ਅੰਮ੍ਰਿਤਸਰ ਹਾਈਵੇ 'ਤੇ ਜੰਡਿਆਲੇ ਦੇ ਕੋਲ ਹਵੇਲੀ ਦੇ ਵਿੱਚ ਇਹ ਸਾਰਾ ਬਣਾਇਆ ਗਿਆ ਹੈ ਪੰਜਾਬੀ ਵਿਰਸਾ। ਪੁਰਾਣੀਆਂ ਝਲਕੀਆਂ, ਪੁਰਾਣੇ ਬੁੱਤ ਬਣਾ ਕੇ ਪੰਜਾਬ ਦੇ ਵਿਰਸੇ ਨੂੰ ਦਰਸਾਇਆ ਗਿਆ ਹੈ।
ਦਾਦਾ ਜੀ, ਦਾਦਾ ਜੀ, ਦਾਦਾ ਜੀ, ਉਧਰ ਕੌਣ ਹੈ? ਮੁਜੀ ਬੰਦਾ ਮੁਛਾਲਾ। ਮੁਜੀ ਬੰਦਾ।
ਕਿ ਕਿੱਦਾਂ ਅੱਜ ਕੱਲ੍ਹ ਜਿਹੜੇ ਨਵੇਂ ਯੁੱਗ ਦੇ ਬਾਜ਼ਾਰਾਂ ਨੇ, ਪਿਛਲੇ ਬਾਜ਼ਾਰ ਕਿਹੋ ਜਿਹੇ ਪਿੰਡਾਂ ਦੇ ਵਿੱਚ ਹੁੰਦੇ ਸੀ। ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਸੀ ਅਤੇ ਹਰੇਕ ਕੋਈ ਆਪਣੇ ਕੰਮ ਦੇ ਵਿੱਚ ਪੂਰਾ ਮਾਹਰ ਹੁੰਦਾ ਸੀ।
ਕਿੱਥੇ ਚੁੱਕੀ ਹੈ?
ਤੁਸੀਂ ਇੱਕ ਗੱਲ ਇਸ ਵਿੱਚ ਨੋਟ ਕੀਤੀ ਹੋਵੇਗੀ ਕਿ ਪੁਰਾਣੇ ਸੱਭਿਆਚਾਰ ਦੇ ਵਿੱਚ ਲੋਕ ਕਿੰਨੇ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਰਹਿੰਦੇ ਸਨ। ਅੱਜ ਜੇਕਰ ਕਿਸੇ ਘਰ ਦੇ ਵਿੱਚ ਕੋਈ ਚਾਰ ਪੰਜ ਜੀਅ ਹੈਗੇ ਵੀ, ਤਾਂ ਉਹ ਵੀ ਆਪਣੇ ਮੋਬਾਈਲਾਂ ਫੋਨ ਦੇ ਵਿੱਚ ਹੀ ਬਿਜੀ ਰਹਿੰਦੇ, ਇੱਕ ਦੂਜੇ ਦੇ ਨਾਲ ਗੱਲਬਾਤ ਬਹੁਤ ਘੱਟ ਕਰਦੇ ਹਨ। ਅਤੇ ਇਸੇ ਦਾ ਕਾਰਨ ਹੀ ਹੈ ਜੋ ਲੋਕਾਂ ਨੂੰ ਅੱਜ ਕੱਲ੍ਹ ਡਿਪਰੈਸ਼ਨ ਹੋ ਰਿਹਾ, ਲੋਕ ਦਿਮਾਗੀ ਤੌਰ 'ਤੇ ਪਰੇਸ਼ਾਨ ਹਨ। ਇਹ ਸਿਰਫ ਅਤੇ ਸਿਰਫ ਇਸ ਕਰਕੇ ਹੈ ਤਾਂ ਜੋ ਲੋਕ ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਹੀ ਨਹੀਂ ਕਰਦੇ, ਸਿਰਫ ਮੋਬਾਇਲ ਫੋਨ ਦੇ ਵਿੱਚ ਹੀ ਸਾਰਾ ਦਿਨ ਬਿਜੀ ਰਹਿੰਦੇ ਆ। ਇਹ ਹਨ ਪੰਜਾਬ ਦੇ ਪੁਰਾਣੇ ਸਾਜ਼। ਇਹ ਵੀ ਅੱਜ ਕੱਲ੍ਹ ਸਮੇਂ ਦੇ ਨਾਲ ਹੌਲੀ ਹੌਲੀ ਅਲੋਪ ਹੋ ਰਹੇ ਹਨ ਅਤੇ ਬਹੁਤੇ ਸਾਜ਼ ਇਹਨਾਂ ਵਿੱਚੋਂ ਅਲੋਪ ਹੋ ਵੀ ਚੁੱਕੇ ਹਨ। ਦੋਸਤੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਹਨਾਂ ਤਸਵੀਰਾਂ ਤੋਂ, ਇਹਨਾਂ ਬੁੱਤਾਂ ਤੋਂ ਕਿ ਪੁਰਾਣਾ ਪੰਜਾਬੀ ਵਿਰਸਾ ਕਿੰਨਾ ਅਮੀਰ ਹੁੰਦਾ ਸੀ ਅਤੇ ਅਸੀਂ ਕਿਵੇਂ ਆਪਣੇ ਆਪ ਨੂੰ ਨਵੇਂ ਯੁੱਗ ਦੇ ਸਾਬਤ ਕਰਨ ਲਈ ਆਪਣਾ ਇਹ ਵਿਰਸਾ ਭੁੱਲ ਗਏ ਅਤੇ ਇਹਨਾਂ ਚੀਜ਼ਾਂ ਤੋਂ ਅਸੀਂ ਮੂੰਹ ਮੋੜ ਲਿਆ, ਜਦ ਕਿ ਸਾਡਾ ਇਹ ਅਸਲ ਵਿਰਸਾ ਹੁੰਦੀਆਂ ਸਨ। ਅਤੇ ਉਸ ਸਮੇਂ ਲੋਕ ਵੀ ਸੁਖੀ ਹੁੰਦੇ ਸਨ, ਕਿਸੇ ਦੇ ਸਿਰ 'ਤੇ ਕੋਈ ਕਰਜ਼ਾ ਨਹੀਂ ਸੀ, ਲੋਕਾਂ ਦੀਆਂ ਖਵਾਹਿਸ਼ਾਂ ਛੋਟੀਆਂ ਹੁੰਦੀਆਂ ਸਨ ਅਤੇ ਲੋਕ ਬਿਮਾਰ ਵੀ ਘੱਟ ਹੁੰਦੇ ਸਨ।
ਆਵੇ ਖਾਣੇ ਪੁੱਤ, ਖਾਣੇ।
ਇਹ ਹੈ ਪੁਰਾਣੇ ਪੰਜਾਬ ਦੀ ਰਸੋਈ, ਜਦੋਂ ਘਰ ਕੱਚੇ ਹੁੰਦੇ ਸਨ ਤੇ ਲੋਕ ਦਿਲਾਂ ਦੇ ਸੱਚੇ ਹੁੰਦੇ ਸਨ। ਸੋ ਦੋਸਤੋ, ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇੱਦਾਂ ਦੀਆਂ ਵੀਡੀਓ ਲਈ ਫੋਲੋ ਕਰ ਲਓ Brief punjab.